ਐਫ ਐਮ ਨੱਬੇ ਦਸ਼ਮਲਵ ਚਾਰ ਅਵਤਾਰ ਰੇਡੀਓ ਸੁਣਨ ਵਾਲੇ ਸਾਰੇ ਹੀ ਸਰੋਤਿਆਂ ਨੂੰ Amandeep Kaur ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਬਈ, ਕੀ ਹਾਲ ਆ? ਜਿੰਨਾ ਵੀ ਪਰਿਵਾਰ ਅਵਤਾਰ ਰੇਡੀਓ ਦਾ ਆ, ਉਹਨਾਂ ਸਾਰਿਆਂ ਦਾ ਹਾਲ ਚਾਲ ਪੁੱਛਣ ਲਈ ਆ ਗਏ ਹਾਂ ਜੀ ਅਸੀਂ ਇਸ ਵਿਹੜੇ ਦੇ ਵਿੱਚ। ਜੀ ਆਇਆਂ ਆਪ ਜੀ ਨੂੰ ਅਸੀਂ ਆਖਦੇ ਹਾਂ। ਮੌਸਮ ਇੱਕ ਕੁਦਰਤ ਦਾ ਐਸਾ ਰੰਗ ਛਵੀ ਆ ਜਿਹਦੇ ਵਿੱਚ ਉਤਰਾਅ ਚੜ੍ਹਾਅ ਹੋਣੇ ਜ਼ਰੂਰੀ ਆ। ਹੁਣ ਕਹਿੰਦੇ ਹੋਣਗੇ ਕਿ ਉਤਰਾਅ ਚੜ੍ਹਾਅ ਕਿਉਂ ਜ਼ਰੂਰੀ ਆ? ਭਾਈ ਦੇਖੋ, ਦੁੱਖ ਤੋਂ ਬਾਅਦ ਵਿੱਚ ਖੁਸ਼ੀ ਦਾ ਅਹਿਸਾਸ ਹੋਣਾ ਬਹੁਤ ਪਿਆਰਾ ਅਹਿਸਾਸ ਆ, ਤੇ ਰਾਤ ਤੋਂ ਬਾਅਦ ਸਵੇਰ ਦਾ ਉਹ ਖੂਬਸੂਰਤ ਅਹਿਸਾਸ, ਸਵੇਰੇ ਉੱਠਦੇ ਤਾਜ਼ਗੀ ਦਾ ਅਹਿਸਾਸ। ਉੱਠਦੇ ਸਾਰ ਅਸੀਂ ਪਿੰਡਾਂ ਵਾਲੇ ਹਾਂ ਜੀ, ਗੁਰਬਾਣੀ ਦਾ ਪ੍ਰਚਾਰ, ਗੁਰਬਾਣੀ ਦੀਆਂ ਉਹ ਤੁਕਾਂ ਸਾਡੇ ਕੰਨਾਂ ਦੇ ਵਿੱਚ ਪੈਂਦੀਆਂ ਨੇ। ਸੱਚੀ ਬਹੁਤ ਪਿਆਰਾ ਅਹਿਸਾਸ ਆ। ਤਾਜ਼ਗੀ ਭਰ ਦਿੰਦੀ ਆ ਬਾਣੀ ਸਤਿਗੁਰ ਦੀ, ਤਾਜ਼ਗੀ ਭਰ ਦਿੰਦੀ ਆ ਬਾਣੀ ਸਤਿਗੁਰ ਦੀ। ਬਸ ਇੱਕ ਮਨ ਸ਼ਾਂਤ ਜਿਹਾ ਹੋ ਕੇ ਸੁਣ, ਅਹਿਸਾਸ ਕੁਝ ਖਾਸ ਤੈਨੂੰ ਮਿਲੂਗਾ। ਤਾਂ ਬਹੁਤ ਖੂਬਸੂਰਤ ਉਹ ਅਹਿਸਾਸ ਹੁੰਦਾ ਹੈ ਜਦੋਂ ਮੰਦਰ ਦੇ ਨੇੜਿਓਂ ਤੁਸੀਂ ਗੁਜ਼ਰਦੇ ਹੋ, ਉੱਥੇ ਚੱਲ ਰਹੇ ਸੰਗੀਤ, ਉਹ ਭੇਟਾਂ ਜਿਹੜੀਆਂ ਚੱਲ ਰਹੀਆਂ ਹੁੰਦੀਆਂ ਨੇ, ਪ੍ਰਸੰਗ ਸਾਖੀਆਂ ਚੱਲ ਰਹੀਆਂ ਹੁੰਦੀਆਂ ਨੇ, ਤਾਂ ਉਹਨਾਂ ਦਾ ਵੀ ਕੁਛ ਖਾਸ ਹੀ ਖਿੱਚ ਦਾ ਕੇਂਦਰ ਬਣਦਾ ਆ। ਮਸਜਿਦ ਦੇ ਨੇੜਿਓਂ ਜਾਂਦੇ ਤੁਹਾਨੂੰ ਇੱਕ ਵੱਖਰਾ ਹੀ ਅਨੁਭਵ ਮਹਿਸੂਸ ਹੋਊਗਾ। ਸੋ ਭਾਈ ਜਿੱਥੋਂ ਵੀ ਕਿਸੇ ਗੁਰੂ ਧਾਮ ਦੇ ਨੇੜਿਓਂ ਲੰਘ ਰਹੇ ਹੋ, ਹੈ ਨਾ, ਕਿਸੇ ਵੀ ਉਸ ਪਰਬਤ ਦੀ ਗਾਰ ਦੀ ਉਸਤਤ ਕਰਨ ਵਾਲੇ ਦੇ ਘਰ ਦੇ ਨੇੜਿਓਂ ਦੀ ਲੰਘ ਰਹੇ ਹੋ, ਕੁਝ ਵੱਖਰਾ ਅਹਿਸਾਸ ਹੋਊਗਾ। ਸਵੇਰੇ ਸਵੇਰੇ ਜਦੋਂ ਸਫ਼ਰ 'ਤੇ ਨਿਕਲੇ ਸੀ, ਐਵੇਂ ਲੱਗਦਾ ਸੀ ਜਿਵੇਂ ਧੁੰਦ ਜਿਹੀ ਛਾਈ ਹੋਈ ਆ, ਹੈ ਨਾ। ਤਾਂ ਮਨ ਵਿੱਚ ਆਇਆ ਕਿ ਮੀਂਹ ਆਊਗਾ। ਦੂਜੇ ਬੰਨੇ ਫੀਲਿੰਗ ਜਿਹੀ ਆ ਰਹੀ ਸੀ ਜਿਵੇਂ ਸਿਆਲ ਹੋ ਗਏ ਸ਼ੁਰੂ, ਹੈ ਨਾ, ਧੁੰਦ ਦਾ ਅਹਿਸਾਸ ਜਿਹਾ ਉਹ ਸਿਆਲਾਂ ਦੀ ਇੱਕ ਝਾਕ ਜਿਹੀ ਦਿੰਦਾ ਸਾਨੂੰ। ਤਾਂ ਕੁੱਲ ਮਿਲਾ ਕੇ ਰਸਤੇ ਦੇ ਵਿੱਚ ਰੁੱਖਾਂ ਦਾ ਹਿੱਲਣਾ, ਠੰਡੀ ਹਵਾ ਦੇ ਝੋਂਕੇ, ਬੱਦਲਾਂ ਦੇ ਵਿੱਚੋਂ ਝਾਤੀਆਂ ਮਾਰਦਾ ਉਹ ਸੂਰਜ, ਜਿਹਦੀ ਤੇਜ਼ ਤਪਸ਼ ਨੂੰ ਜਿਹੜਾ ਅਸੀਂ ਅੱਖ ਖੋਲ੍ਹ ਕੇ ਦੇਖ ਨਹੀਂ ਸਕਦੇ, ਬੜਾ ਸੋਹਣਾ ਜਿਹਾ ਮਨਮੋਹਕ ਜਿਹਾ ਦ੍ਰਿਸ਼ ਸੀ। ਇਵੇਂ ਲੱਗ ਰਿਹਾ ਸੀ ਜਿਵੇਂ ਚੰਦਰਮਾ ਹੋਵੇ ਅਤੇ ਉਹਦੀ ਚਿੱਟੀ ਜਿਹੀ ਚਾਂਦਨੀ ਹੋਵੇ, ਅਹਿਸਾਸ ਇਵੇਂ ਦਾ ਸੀ। ਇਹ ਸਾਢੇ ਸੱਤ ਪੌਣੇ ਅੱਠ ਦੇ ਨੇੜੇ ਤੇੜੇ ਦਾ ਅਨੁਭਵ ਦੀ ਗੱਲ ਮੈਂ ਕਰਦੀ ਹਾਂ। ਪੰਛੀਆਂ ਦੀ ਚਹਿਚਹਾਹਟ, ਤੇ ਬਹੁਤ ਸਾਰੀਆਂ ਵੱਖ-ਵੱਖ ਆਵਾਜ਼ਾਂ, ਸਫ਼ਰ 'ਤੇ ਜਾਣ ਵਾਲਿਆਂ ਦੀਆਂ ਬਹੁਤ ਘੱਟ ਆਵਾਜ਼ਾਂ। ਤਾਂ ਹਾਂ, ਸਕੂਲ ਨੂੰ ਜਾ ਰਹੀਆਂ ਬੱਸਾਂ ਦੀ ਪਾਂ ਪਾਂ, ਉਹ ਵੀ ਮੱਠੀ ਜਿਹੀ, ਕਿਉਂਕਿ ਸ਼ੋਰ ਹਜੇ ਸ਼ੁਰੂ ਹੋਣਾ ਸੀ, ਕਿਉਂਕਿ ਬੱਚੇ ਸਕੂਲ ਨੂੰ ਜਾ ਰਹੇ ਸੀ। ਤਾਂ ਉਸ ਤੋਂ ਬਾਅਦ ਵਿੱਚ ਕੰਮਕਾਜ ਜਿਹੜੇ ਤੇਜ਼ੀ ਵਾਲੇ ਬਾਅਦ ਵਿੱਚ ਸ਼ੁਰੂ ਹੁੰਦੇ ਆ। ਉਹ ਵੱਡੇ ਹਾਰਨ ਨਹੀਂ ਸੀ, ਅਹਿਸਾਸ ਸੱਚੀ ਬਹੁਤ ਖੂਬਸੂਰਤ ਸੀ। ਸੋ ਜ਼ਿੰਦਗੀ ਦਾ ਰਸ ਹੈ ਕੰਮਕਾਜ। ਸਵੇਰੇ ਸਵੇਰੇ ਕਿਸੇ ਵੀ ਨਗਰ ਦੇ ਨੇੜੇ ਦੀ ਲੰਘੋ ਤੁਸੀਂ, ਵੱਖ-ਵੱਖ ਤਰ੍ਹਾਂ ਦੇ ਪਕਵਾਨਾਂ ਦੀਆਂ ਖੁਸ਼ਬੂਆਂ ਮਿਲਣਗੀਆਂ। ਕਿਤੇ ਪਰਾਂਠੇ ਬਣ ਰਹੇ ਹੋਣਗੇ, ਕਿਤੇ ਸਬਜ਼ੀ ਨੂੰ ਤੜਕਾ ਲੱਗ ਰਿਹਾ ਹੋਊਗਾ, ਕਿਤੇ ਦਾਲ ਰਿੱਝ ਰਹੀ ਹੋਊਗੀ, ਸੀਟੀਆਂ ਦੀ ਆਵਾਜ਼ ਆ ਰਹੀ ਹੋਊਗੀ, ਕੁੱਕਰ ਦੀਆਂ, ਦੂਈਆਂ ਨਹੀਂ। ਤਾਂ ਹਰ ਇੱਕ ਦਾ ਅਨੁਭਵ ਵੱਖਰਾ ਵੱਖਰਾ ਹੋ ਸਕਦਾ ਆ। ਸੱਠ ਅੱਸੀ ਦੀ ਸਪੀਡ ਵਾਲੇ ਨੂੰ ਇਹ ਚੀਜ਼ਾਂ ਅਹਿਸਾਸ ਨਹੀਂ ਹੋਣਗੀਆਂ, ਨਾ ਉਹ ਮਹਿਕਾਂ ਅਤੇ ਨਾ ਉਹ ਆਵਾਜ਼ਾਂ। ਹਾਂ, ਰਸਤੇ ਵਿੱਚ ਲੰਘ ਰਿਆਂ ਜੇ ਕਿਸੇ ਨੇ ਅੱਜ ਕਿਸੇ ਜਾਨਵਰ ਨੂੰ ਫੇਟ ਮਾਰ ਦਿੱਤੀ ਆ, ਉਹ ਸੜਕ ਕਿਨਾਰੇ ਪਿਆ, ਕੱਲ੍ਹ ਨੂੰ ਉਹ ਜਿਹੜਾ ਉੱਥੋਂ ਲੰਘਣਾ ਬਹੁਤ ਔਖਾ ਹੋ ਜਾਣਾ ਆ। ਤੇਜ਼ ਰਫਤਾਰ ਜ਼ਿੰਦਗੀ ਦੀ ਸਾਡੀ ਜਿਹੜੀ ਅਸੀਂ ਦੇਖ ਰਹੇ ਆ, ਵੱਧ ਰਹੀ ਆ ਸਾਰਿਆਂ ਦੀ, ਉਹ ਕਿਤੇ ਨਾ ਕਿਤੇ ਜਾ ਕੇ ਤਾਂ ਖਤਮ ਹੁੰਦੀ ਆ। ਹਰ ਤਰ੍ਹਾਂ ਦੀ ਖੁਸ਼ਬੂ ਦੀ ਗੱਲ ਕਰਦੇ ਹਾਂ, ਜਿੱਥੇ ਕਿ ਹੁਣ ਤੁਸੀਂ ਸਫ਼ਰ ਦੇ ਵਿੱਚ ਜੇ ਵੇਲੇ ਨਾਲ ਜਾ ਰਹੇ ਹੋ ਨਾ, ਜਿਨ੍ਹਾਂ ਖੇਤਾਂ ਦੇ ਵਿੱਚ ਮੱਕੀਆਂ ਸੀ ਉਹਨਾਂ ਨੂੰ ਵਾਹ ਕੇ, ਪਾਣੀ ਲਾ ਕੇ, ਕੱਦ ਲੱਗ ਕੇ, ਝੋਨਾ ਵੀ ਲੱਗ ਗਿਆ, ਪਰ ਉਹ ਮੱਕੀ ਦੇ ਟਾਂਡੇ ਦੇ ਸੜਨ ਦੀ ਦੁਰਗੰਧ ਜਿਹੜੀ ਆ ਉਹ ਤੁਹਾਨੂੰ ਉੱਥੋਂ ਲੰਘਣਾ ਮੁਸ਼ਕਲ ਕਰ ਦਊਗੀ। ਕੱਲ੍ਹ ਲੰਘਦੇ ਸਮੇਂ ਬੜੀਆਂ ਰੌਚਕ ਜਿਹੀਆਂ ਗੱਲਾਂ ਹੋਈਆਂ। ਕਹਿੰਦੇ ਨੇ ਕਿ ਬੱਚੇ ਬਹੁਤ ਕੁਝ ਜ਼ਿਆਦਾ ਪੁੱਛਦੇ ਨੇ ਨਾ ਸਵਾਲ। ਸਵਾਲਾਂ ਦੇ ਵਿੱਚੋਂ ਇੱਕ ਸਵਾਲ ਸੀ ਕਿ ਜਿਹੜੇ ਗੁੱਜਰ ਭਾਈਚਾਰੇ ਦੇ ਕੁਝ ਕੁ ਮੈਂਬਰ ਲੰਘ ਰਹੇ ਸੀ, ਉਹਨਾਂ ਕੋਲ ਚਾਲੀ ਪੰਤਾਲੀ ਮੱਝਾਂ ਵਿੱਚ ਕਟੜੂ ਵਛੜੂ ਪਾ ਕੇ ਸਾਰੇ ਹੋਣਗੇ, ਤਾਂ ਪੰਤਾਲੀ ਕੁ ਹੋਰ ਹੋਣਗੀਆਂ। ਉਹ ਦੋ ਗੁੱਟਾਂ ਦੇ ਵਿੱਚ ਸੀ, ਭਾਵ ਦੋ ਭਾਗਾਂ ਦੇ ਵਿੱਚ ਸੀ। ਤਾਂ ਬੱਚੀ ਦਾ ਸਵਾਲ ਸੀ ਕਿ ਮੰਮੀ ਇਹ ਇੱਕੋ ਪਰਿਵਾਰ ਦੀਆਂ ਮੱਝਾਂ ਹੋਣਗੀਆਂ? ਬੜਾ ਗੌਰ ਨਾਲ ਉਹਨੇ ਦੇਖਿਆ, ਹੈ ਨਾ। ਤਾਂ ਗਰਮੀ ਵੀ ਬੜੀ ਸੀ। ਦੂਸਰਾ ਸਵਾਲ ਸੀ, ਮੰਮੀ ਇਹ ਸਾਰਾ ਦਿਨ ਚੱਲਦੀਆਂ ਹੀ ਰਹਿੰਦੀਆਂ, ਇਹ ਥੱਕਦੀਆਂ ਨਹੀਂ? ਜਿਹੜੇ ਇਹਨਾਂ ਨੂੰ ਲੈ ਕੇ ਜਾ ਰਹੇ ਨੇ ਇਹ ਵੀ ਥੱਕਦੇ ਨਹੀਂ? ਸਵਾਲਾਂ ਦੀ ਗੱਲ ਆ, ਹੈ ਨਾ, ਤਾਂ ਆਪਣੀ ਦਿਮਾਗ ਦੀ ਉਪਜ ਦੀ ਗੱਲ ਆ। ਫਿਰ ਹੌਲੀ ਦੇ ਜਿੰਨੀ ਮੇਰੀ ਸਮਝ ਦੇ ਮੁਤਾਬਿਕ ਮੈਂ ਕਿਹਾ ਪੁੱਤ ਇਹ ਦੋ ਗੁੱਟਾਂ ਦੇ ਵਿੱਚ ਆ, ਭਾਵ ਥੋੜ੍ਹੇ ਅੱਗੇ ਜਿਹੜੇ ਨੇ ਉਹ ਥੋੜ੍ਹੀ ਸਪੇਸ ਦੇ ਕੇ ਪਿੱਛੇ ਨੇ, ਇਹ ਦੋ ਪਰਿਵਾਰ ਲੱਗਦੇ ਨੇ। ਬਾਕੀ ਮੈਨੂੰ ਨਹੀਂ ਪਤਾ ਵੈਸੇ, ਸਾਡੇ ਡੈਡੀ ਹੁਣੀ ਦੱਸਦੇ ਹੁੰਦੇ ਕਿ ਚਾਰ ਚਾਰ ਪਰਿਵਾਰ ਇਕੱਠੇ ਵੀ ਜਿਹੜੇ ਆ, ਉਹ ਜੇ ਇੱਦਾਂ ਗੈਪ ਆ ਤਾਂ ਉਹ ਮਤਲਬ ਇੰਨੇ ਪਰਿਵਾਰਾਂ ਦਾ ਆ।
ਤਾਂ ਉਹ ਦੋ ਪਰਿਵਾਰਾਂ ਦੇ ਵਿੱਚੋਂ ਜਿਹੜੀਆਂ ਬੀਬੀਆਂ ਸੀ, ਤਾਂ ਉਹਨਾਂ ਦੇ ਨਾ ਪਰਾਂਦੀਆਂ ਪਾਈਆਂ ਹੋਈਆਂ ਸੀ ਅਤੇ ਲੰਬੀਆਂ ਲੰਬੀਆਂ ਗੁੱਤਾਂ ਵੀ ਉਹਨਾਂ ਦੀਆਂ, ਤਾਂ ਕੁੜਤਾ ਅਤੇ ਸਲਵਾਰ ਜਿਹੜੀ ਸੀ ਉਹ ਬਹੁਤ ਸੋਹਣੀ ਜੱਚੀ ਉਹਨਾਂ ਦੇ, ਤਾਂ ਦੇਖਣ ਨੂੰ ਬੜੀ ਵਧੀਆ ਲੱਗੀ। ਅਤੇ ਉਹਨਾਂ ਵਿੱਚ ਇੱਕ ਬਜ਼ੁਰਗ ਵੀ ਸੀ ਜਿਹਨੇ ਕੁੜਤਾ ਚਾਦਰਾ ਪਾਇਆ ਹੋਇਆ ਸੀ। ਤਾਂ ਸਵਾਲ, ਕਿਉਂਕਿ ਜਦੋਂ ਆਪਾਂ ਸਫ਼ਰ ਦੇ ਵਿੱਚ ਹੌਲੀ ਹੌਲੀ ਜਾਂਦੇ ਹਾਂ ਤਾਂ ਬੜਾ ਕੁਛ ਮਿਲਦਾ ਆ। ਤਾਂ ਇਹ ਸੀ ਕੁਛ ਕੁਛ ਨੌਲੇਜ। ਤਾਂ ਹਲਕੀ ਹਲਕੀ ਤਿੱਤਰਾਂ ਦੀ ਆਵਾਜ਼, ਚੱਕਾਂ ਤੋਂ ਸੀਚੇਵਾਲ ਦੇ ਵਿੱਚ ਵਿੱਚ ਮੋਰਾਂ ਦੀ ਚੀਹ ਚਿਹਾੜ। ਤਾਂ ਸਫ਼ਰ ਵਿੱਚ ਜਾਂਦੇ ਹੋਇਆਂ ਜਾਮਨ ਟੁੱਟ ਕੇ ਸਿਰ 'ਤੇ ਪੈਣੀ, ਇਹ ਆਮ ਜਿਹੀ ਗੱਲ ਆ, ਹੈ ਨਾ, ਇੱਕ ਜਾਮਨ ਡਿੱਗਣੀ। ਤਾਂ ਫਲ, ਧਰਤੀ ਜਿੱਥੇ ਜ਼ਿਆਦਾ ਨੀਲੀ ਹੈ, ਭਾਵ ਇੱਥੇ ਜਾਮਨ ਦਾ ਦਰਖਤ ਹੈਗਾ ਆ। ਅਤੇ ਆਖਰੀ ਪੜਾਵਾਂ 'ਤੇ ਹੀ ਆ ਜਾਮਨਾਂ ਵੀ ਸੀਚੇਵਾਲ ਦੀਆਂ। ਜਿਹੜੀਆਂ ਸੁਲਤਾਨਪੁਰ ਲੋਧੀ ਵੇਈਂ ਦੇ ਕੰਢੇ ਆ, ਉਹਨਾਂ ਨੇ ਹੁਣ ਪੱਕਣਾ ਸ਼ੁਰੂ ਹੋਣਾ ਆ। ਜੁਲਾਈ ਆਖਰ ਤੱਕ ਉਹ ਰਾਜ ਜਾਮਨ ਸ਼ਾਇਦ ਉਹਨੂੰ ਬੋਲਦੇ, ਜਿਹੜੀ ਬਹੁਤ ਵੱਡੀ ਹੁੰਦੀ ਹੈ ਨਾ, ਤਾਂ ਉਹਨਾਂ ਨੇ ਪੱਕਣਾ ਹਜੇ ਹੁਣ ਸ਼ੁਰੂ ਕਰਨਾ ਅਤੇ ਸੀਚੇਵਾਲ ਉਦੋਂ ਖਤਮ ਹੋ ਜਾਂਦੀਆਂ ਨੇ। ਤਾਂ ਤੁਸੀਂ ਕਿੰਨਾ ਕੁ ਵਾਚਦੇ ਹੋ? ਖਜੂਰਾਂ ਨੇ ਪੱਕਣਾ ਸ਼ੁਰੂ ਹੋਣਾ, ਕੱਚੀਆਂ ਮਾਰਕੀਟ ਦੇ ਵਿੱਚ ਆ ਗਈਆਂ ਨੇ। ਜਿਹੜੀਆਂ ਅਸੀਂ ਖਾਂਦੇ ਸੀ ਉਹ ਬਰਾਊਨ ਕਲਰ ਦੀਆਂ, ਹੈ ਨਾ, ਹਲਕਾ ਹਲਕਾ ਲੂਣ ਲੱਗਾ ਹੋਇਆ, ਉਹ ਪਿੰਡ ਵਿੱਚ ਛਾਬੇ ਦੇ ਵਿੱਚ ਟੋਕਰੇ 'ਚ ਪਾ ਕੇ ਵੇਚਦਾ ਉਹ ਭਾਈ, ਉਹ ਵਾਲੀਆਂ ਖਜੂਰਾਂ ਜਿਹੜੀਆਂ ਹਜੇ ਆਉਣੀਆਂ ਆ। ਤਾਂ ਜਾਮਨ ਰੁੱਖ ਭਾਵੇਂ ਕੱਚਾ ਆ, ਪਰ ਫਲ ਬਹੁਤ ਬੇਸ਼ੁਮਾਰ ਕੀਮਤੀ ਆ। ਤਾਂ ਤੁਸੀਂ ਵੀ ਪ੍ਰਯੋਗ ਕਰਿਆ ਕਰੋ ਇਹ ਜ਼ਿੰਦਗੀ ਦੇ ਵਿੱਚ। ਕੁਝ ਖਾਸ ਫਲ ਜਿਹੜੇ ਮੌਸਮੀ ਸਾਨੂੰ ਮਿਲਦੇ ਨੇ, ਅੰਬ। ਇਹ ਨਾ ਕਹੋ ਕਿ ਗਰਮੀ ਆ ਵੀ ਅੰਬ ਦਾ ਪ੍ਰਯੋਗ ਨਹੀਂ ਕਰਨਾ। ਭਾਈ ਗਰਮੀ ਹੈਗੀ ਆ, ਗਰਮੀ ਨੂੰ ਗਰਮੀ, ਆਪਾਂ ਪੰਜਾਬੀ ਐਵੇਂ ਕਹਿੰਦੇ ਹੁੰਦੇ ਆ, ਗਰਮੀ ਨੂੰ ਗਰਮੀ ਮਾਰਦੀ ਆ, ਤਾਂ ਹੀ ਚਾਹ ਦੀਆਂ ਚੁਸਕੀਆਂ ਵਾਹਵਾ ਵਾਹਵਾ ਲੈਂਦੇ ਆ। ਸੋ ਇਹ ਤੁਹਾਡੇ 'ਤੇ ਆ, ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰੋ। ਜਦੋਂ ਕਿਤੇ ਅੱਗੇ ਸਫ਼ਰ ਦੇ ਵਿੱਚ ਹੁਣ ਦੁਬਾਰਾ ਨਿਕਲੇ ਤਾਂ ਦੇਖਿਓ ਤੁਸੀਂ ਕੀ ਅਨੁਭਵ ਕੀਤਾ ਸਫ਼ਰ ਦੇ ਵਿੱਚੋਂ। ਤਾਂ ਪਰਮਾਤਮਾ ਤੁਹਾਨੂੰ ਬਹੁਤ ਕੁਝ ਸਿਖਾਵੇਗਾ, ਤਾਂ ਸਿੱਖਣਾ ਵੀ ਚਾਹੀਦਾ, ਕਿਉਂਕਿ ਸਿੱਖਣਾ ਹੀ ਸਿਖਿਆਰਥੀ ਤੇ ਸਿੱਖ ਦੀ ਅਸਲੀ ਡੈਫੀਨੇਸ਼ਨ ਆ। ਜਨਮ ਤੋਂ ਲੈ ਕੇ ਮੌਤ ਤੱਕ ਅਸੀਂ ਸਾਰੇ ਸਿੱਖਦੇ ਹੀ ਹਾਂ। ਉਹ ਗੱਲ ਵੱਖਰੀ ਕੋਈ ਦੱਸਦਾ ਆ ਅਤੇ ਕੋਈ ਨਹੀਂ ਦੱਸਦਾ। ਚਲੋ ਜੀ, ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚੋਂ ਆਪਾਂ ਕੁਛ ਸਾਂਝਾ ਕਰ ਲਈਏ। ਤਾਂ ਆਵਾਜ਼ ਦੀ ਦੁਨੀਆ ਦੇ ਵਿੱਚ ਬਹੁਤ ਕੁਝ ਨਵਾਂ ਵੀ ਆ, ਅਤੇ ਇਸ ਨਵੇਂਪਨ ਨੂੰ ਜਿਹੜਾ ਆ ਉਹ ਅਪਣਾ ਲਈਏ ਅਤੇ ਖੁਸ਼ੀਆਂ ਖੇੜਿਆਂ ਨਾਲ ਕੁਝ ਗਾ ਵਜਾ ਲਈਏ। ਆ ਜਾਓ ਫਿਰ।